ਮੈਂ ਤਾਂ ਸਿਰਫ ਇਹ ਚਾਹੁੰਦਾ ਵੀ ਜਿਹੜੇ ਇੱਧਰਲੇ ਲੋਕ ਨਾ, ਉਹ ਬਚ ਜਾਣ। ਜਿਹੜੀ ਸਥਿਤੀ ਮੈਂ ਵੇਖੀ ਨਾ 2023 ਦੇ ਵਿੱਚ ਮਾਰ ਵੱਜੀ ਆ ਮੈਨੂੰ, ਅਜੇ ਤੱਕ ਉਹ ਕਰਜ਼ੇ ਥੱਲੇ ਮੈਂ ਹੈਗਾ। ਤੇ ਮਹਾਰਾਜ ਨਾ ਹੀ ਕਰੇ ਜਿਹੜੇ ਇਹ ਵੀ ਪਰਿਵਾਰ ਹੈ ਨਾ, ਉਹ ਇਹ ਸਥਿਤੀ ਵਿੱਚ ਨਾ ਹੀ ਆਉਣ।
2023 'ਚ ਵੀ ਪਹਿਰਾ ਦਿੰਦੇ ਰਹੇ ਹਾਂ, ਪਰ ਸਾਡੇ ਤੋਂ ਵੇਰ ਕੇ ਟੁੱਟ ਗਿਆ ਸੀ ਬੋਰੀਆਂ ਲਾਉਂਦਿਆਂ ਲਾਉਂਦਿਆਂ ਹੀ। ਤੇ ਐਰਕੀ ਵੀ ਅਸੀਂ ਚਲੋ ਨਿਗਰਾਨੀ ਰੱਖ ਰਹੇ ਹਾਂ।
ਸਾਨੂੰ ਝੋਨੇ ਦੀ ਆਸ ਸੀ, ਹੁਣ ਸਾਡੇ ਕੋਲ ਇੱਧਰ ਡੰਗਰਾਂ ਵਾਸਤੇ ਕੁੱਖ ਵੀ ਨਹੀਂ ਹੈਗਾ। ਇੱਧਰ ਪੈਲੀਆਂ, ਉੱਧਰ ਸਾਡੇ ਸੁੱਕੇ ਥਾਂ ਦੇ ਘਰ ਹੀ ਆ, ਤੇ ਅਸੀਂ ਕੀ ਕਰੀਏ?
ਅਸੀਂ ਤੇ ਸਾਰੀ ਰਾਤ ਤੇ ਠੀਕਰੀ ਪਹਿਰਾ ਦਿੰਨੇ ਆ। ਦਿਨ ਚੜ੍ਹਦੇ ਨੂੰ ਫੇਰ ਅਸੀਂ ਆਪਣੇ ਟਰੈਕਟਰ, ਟਰਾਲੀਆਂ, ਸੰਗਤ ਲੈ ਕੇ, ਕਹੀਆਂ ਲੈ ਕੇ, ਤੋੜੇ ਲੈ ਕੇ ਅਸੀਂ ਫੇਰ ਇੱਥੇ ਹਾਜ਼ਰ ਹੋ ਜਾਂਦੇ ਆ, ਕਿਉਂਕਿ ਬਹੁਤ ਵੱਡੀ ਆਫਤ ਪੂਰੇ ਪੰਜਾਬ ਤੇ ਆਈ ਹੋਈ ਆ।
ਇਹ ਰਾਤ ਨੂੰ ਪਹਿਰਾ ਦਿੰਦੇ ਕਿ ਜੇ ਕਿਸੇ ਬੰਨੇ ਬੰਨ ਕਿਸੇ ਬੰਨੇ ਖਿਸਕਦਾ ਹੋਵੇ ਤੇ ਅਨਾਊਂਸਮੈਂਟ ਗੁਰਦੁਆਰਿਆਂ ਕਰਾ ਦਈਦੀਆਂ ਕਿ ਸੰਗਤ ਛੇਤੀ ਛੇਤੀ ਇੱਥੇ ਪਹੁੰਚੇ ਜੀ।
ਸਤਲੁਜ ਦਰਿਆ ਦੀਆਂ ਛੱਲਾਂ ਦੀ ਆਵਾਜ਼ ਇਹਨਾਂ ਲੋਕਾਂ ਨੂੰ ਰਾਤ ਨੂੰ ਸੌਣ ਨਹੀਂ ਦਿੰਦੀ। 1988 ਅਤੇ 2023 ਦੀਆਂ ਭੈੜੀਆਂ ਯਾਦਾਂ ਚੇਤੇ ਕਰਵਾਉਂਦੀ ਹੈ। ਡਰ ਲੱਗਦਾ ਹੈ ਕਿਤੇ ਫਿਰ ਦਰਿਆ ਦਾ ਬੰਨ੍ਹ ਨਾ ਟੁੱਟ ਜਾਏ। ਪਹਿਲਾਂ ਵੀ ਹੜ੍ਹ ਦੀ ਮਾਰ ਝੱਲ ਚੁੱਕੇ ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਦੇ ਨੇੜੇ ਵਸੇ ਇਹ ਲੋਕ ਰਾਤ ਭਰ ਜਾਗਦੇ ਨੇ। ਨੌਜਵਾਨ, ਬਜ਼ੁਰਗ ਹੱਥਾਂ ਦੇ ਵਿੱਚ ਸੋਟੇ ਫੜ ਪਿੰਡ ਵਿੱਚ ਠੀਕਰੀ ਪਹਿਰੇ ਲਾਉਂਦੇ ਨੇ। ਗੁਰਸਾਹਿਬ ਸਿੰਘ 2 ਸਾਲ ਪਹਿਲਾਂ ਹੜ੍ਹਾਂ ਕਰਕੇ ਪਿਆ ਆਰਥਿਕ ਬੋਝ ਅਜੇ ਤੱਕ ਉਤਾਰ ਨਹੀਂ ਸਕੇ ਤੇ ਹੁਣ ਮੌਸਮ ਫਿਰ ਤੋਂ ਡਰਾ ਰਿਹਾ ਹੈ। ਇਸ ਲਈ ਉਹ ਦਿਨ ਰਾਤ ਦਰਿਆ ਤੇ ਨਜ਼ਰ ਰੱਖਦੇ ਨੇ।
ਸਾਡੇ ਛੋਟੇ ਛੋਟੇ ਗੁੱਡੀਆਂ ਵਾ, ਮੇਰੇ ਮਤਲਬ ਕਿ ਚਲੋ 3 ਮਹੀਨਿਆਂ ਦੀ ਗੁੜੀਆ ਵਾ, ਜੇ ਥੋੜਾ ਬਹੁਤਾ ਵੀ ਨੁਕਸਾਨ ਹੁੰਦਾ ਤੇ ਵੇਖੋ ਜੀ ਕਿੱਡਾ ਵੱਡਾ, ਸਾਰੇ ਸਾਰੇ ਪਰਿਵਾਰ ਨੂੰ, ਕੋਈ ਵੀ ਕਿਹਦਾ ਬਾਲ ਬੱਚਾ ਬੈਠਾ ਵਾ। ਜਿਸ ਤਰ੍ਹਾਂ ਮੇਰਾ 2023 ਦੇ ਵਿੱਚ ਐਡਾ ਵੱਡਾ ਨੁਕਸਾਨ ਆਇਆ ਨਾ, ਸਾਨੂੰ ਮਾਲ ਕੱਢਣ ਦਾ ਟਾਈਮ ਨਹੀਂ ਮਿਲਿਆ। ਗਾਵਾਂ ਮੇਰੀਆਂ ਮਰ ਗਈਆਂ, ਫਸਲ ਸਾਡੀ ਮਰ ਗਈ, ਘਰ ਸਾਡਾ ਰੁੜ ਗਿਆ। ਉਹ ਟਾਈਮ ਦੇ ਵਿੱਚ ਅਜੇ ਤੱਕ ਉਹ ਮਾਰ ਦੀ ਅਜੇ ਤੱਕ ਮੈਂ ਸੱਟ ਝੱਲਣ ਡਿਆ ਜੀ।
ਹਰੀਕੇ ਪੱਤਣ ਵਿਖੇ ਸਤਲੁਜ ਅਤੇ ਬਿਆਸ ਦਾ ਸੰਗਮ ਹੁੰਦਾ ਹੈ। ਇੱਥੋਂ ਦੇ ਪਿੰਡ ਸਬਰਾ, ਲਾਲ ਸਿੰਘ ਬਸਤੀ ਸਣੇ 12 ਕੁ ਪਿੰਡਾਂ ਨੂੰ ਹੜ੍ਹ ਕਰਕੇ ਹੋਣ ਵਾਲੀ ਬਰਬਾਦੀ ਦਾ ਡਰ ਸਤਾ ਰਿਹਾ ਹੈ। ਇਸ ਲਈ 2023 ਤੋਂ ਸਬਕ ਲੈਂਦੇ ਹੋਏ ਇੱਥੋਂ ਦੇ ਲੋਕ ਰਾਤ ਵੇਲੇ ਇਹਤਿਆਤਨ ਨਿਗਾਹ ਰੱਖਦੇ ਨੇ।
ਆਇਓ ਆਇਓ ਵੀਰ ਜੀ, ਮਾੜਾ ਨਾ ਇੱਥੇ ਆਪਾਂ ਬੰਨ ਤੇ ਰਾਤ ਨੂੰ ਪਹਿਰਾ ਦਈਏ, ਇੱਥੇ ਖਤਰਾ ਵਾ, ਇੱਥੇ ਢਿੱਗਾਂ ਬਹਿ ਗਈਆਂ ਜੇ ਵਾਹਵਾ ਯਾਰ।
ਅਤੇ ਬੰਨ੍ਹ ਟੁੱਟਣ ਦਾ ਖਦਸ਼ਾ ਮਹਿਸੂਸ ਹੁੰਦਿਆਂ ਇਲਾਕੇ ਦੇ ਲੋਕਾਂ ਸਣੇ ਪ੍ਰਸ਼ਾਸਨ ਨੂੰ ਵੀ ਇਤਲਾਹ ਕਰ ਦਿੰਦੇ ਨੇ।
ਸਾਨੂੰ ਰਾਤ ਨੂੰ ਘਰਾਂ ਵਿੱਚ ਤਾਂ ਨੀਂਦ ਨਹੀਂ ਆਉਣੀ, ਸਾਡਾ ਧਿਆਨ ਤੇ ਫੇਰ ਇੱਥੇ ਰਹਿਣਾ ਵਾ, ਦਰਿਆ ਦੇ ਉੱਪਰ ਹੀ ਰਹਿਣਾ ਸਾਡਾ ਧਿਆਨ। ਅਸੀਂ ਘਰਾਂ ਵਿੱਚ ਵੀ ਸੌਂ ਕੇ ਕੀ ਕਰਾਂਗੇ ਜੋ ਸਾਡਾ ਬੰਨ੍ਹ ਹੀ ਇੱਥੇ ਮੰਨ ਲਓ ਕਮਜ਼ੋਰ ਹੋ ਗਿਆ, ਸਾਨੂੰ ਰਾਤ ਨੂੰ ਪਤਾ ਹੀ ਨਾ ਲੱਗਿਆ। ਇਸ ਕਰਕੇ ਜਿਹੜੇ ਲਾਗੇ ਲਾਗੇ ਵਾਲੇ ਬਾਈਕਾਂ ਵਾਲੇ ਆ ਉਹਨਾਂ ਨੂੰ ਅਸੀਂ ਤੇ ਜਿਹੜੇ ਸਾਡੇ ਦੂਰ ਵਾਲੇ ਉਹਨਾਂ ਵੀਰਾਂ ਨੂੰ ਅਸੀਂ ਬੇਨਤੀ ਕਰ ਦਿੰਦੇ ਆ ਵੀ ਤੁਸੀਂ ਆਰਾਮ ਕਰ ਲਓ, ਤੁਸੀਂ ਸਾਰੀ ਦਿਹਾੜੀ ਇੱਥੇ ਕੰਮ ਕਰਦੇ ਰਹਿੰਦੇ ਹੋ, ਹੁਣ ਤੁਸੀਂ ਆਰਾਮ ਕਰ ਲਓ। ਹੁਣ ਅਸੀਂ ਠੀਕਰੀ ਪਹਿਰਾ ਦਿੰਦੇ, ਜੇ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਪਈ ਅਸੀਂ ਤੁਹਾਨੂੰ ਫੋਨ ਕਰਾਂਗੇ, ਫਿਰ ਵੀਰ ਸਾਡੇ ਉਸੇ ਵੇਲੇ ਪਹੁੰਚ ਜਾਂਦੇ।
ਲਾਲ ਸਿੰਘ ਬਸਤੀ ਦੇ ਮੰਗਲ ਸਿੰਘ ਵੀ ਇੱਥੇ ਡਟੇ ਹੋਏ ਹਨ। ਉਹਨਾਂ ਦੀ ਬੱਚਿਆਂ ਵਾਂਗ ਪਾਲੀ ਫਸਲ ਉੱਤੇ ਮੌਸਮੀ ਮਾਰ ਪੈਣ ਦਾ ਖਤਰਾ ਵੱਧਦਾ ਜਾ ਰਿਹਾ ਹੈ। ਇਸ ਲਈ ਉਹ ਇਸ ਤੋਂ ਬਚਣ ਲਈ ਪੂਰੀ ਵਾਹ ਲਾਉਣਾ ਚਾਹੁੰਦੇ ਨੇ। ਨਾਲ ਹੀ ਸਰਕਾਰ ਨੂੰ ਵੀ ਮਦਦ ਦੀ ਗੁਹਾਰ ਲਾ ਰਹੇ ਨੇ।
ਸਾਡੇ ਲਾਗੇ ਘਰ ਆ, ਛੋਟੇ ਛੋਟੇ ਬੱਚੇ ਆ, ਜੇ ਬਾਈ ਚਾਂਸ ਕੋਈ ਹੱਲ ਜੁੱਲ ਹੋ ਜੇ, ਸਾਨੂੰ ਕੌਣ ਦੱਸੂਗਾ? ਅਸੀਂ ਇਹਨਾਂ ਨੂੰ ਅੱਜ ਅਸੀਂ 3 ਤਰੀਕ ਦੇ ਇੱਥੇ ਜਾਗਣ ਦੇ, ਸਾਰੀ ਸੰਗਤ ਨਾਲ ਸਾਡੇ ਵੇਖੋ ਕਿੰਨਾ ਸਹਿਯੋਗ ਦੇਣ ਡਈ ਆ। ਸਾਨੂੰ ਝੋਨੇ ਦੀ ਆਸ ਸੀ, ਹੁਣ ਸਾਡੇ ਕੋਲ ਇੱਧਰ ਡੰਗਰਾਂ ਵਾਸਤੇ ਕੁੱਖ ਵੀ ਨਹੀਂ ਹੈਗਾ। ਇੱਧਰ ਪੈਲੀਆਂ, ਉੱਧਰ ਸਾਡੇ ਸੁੱਕੇ ਥਾਂ ਦੇ ਘਰ ਹੀ ਆ, ਤੇ ਅਸੀਂ ਕੀ ਕਰੀਏ? ਤੇ 23 ਦਾ ਟੁੱਟਾ ਸੀ, 23 ਦੇ ਵਿੱਚ ਸਾਡੇ ਤੋਂ ਬੱਚੇ ਨਹੀਂ ਸੀ ਨਾਲ ਚੁੱਕੇ ਗਏ, ਸਾਨੂੰ ਪਤਾ ਨਹੀਂ ਲੱਗਦਾ ਵੀ ਕੀ ਕਰੀਏ। ਕਣਕਾਂ ਸਾਡੀਆਂ ਰੁੜ ਗਈਆਂ, ਮੰਜੇ ਬਿਸਤਰੇ ਸਾਡੇ ਰੁੜ ਗਏ, ਤੇ ਇਹ ਆਂਦੇ ਕੁਕੜੀਆਂ ਤੱਕ, ਮੁਰਗੀਆਂ ਤੱਕ ਦੇਵਾਂਗੇ, ਸਾਨੂੰ ਤੇ ਕੁਝ ਮਿਲਿਆ ਨਹੀਂ।
ਉਧਰ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਰਾਹੁਲ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਬੰਨਾਂ ਨੂੰ ਮਜ਼ਬੂਤ ਕਰਨ ਵਾਸਤੇ ਪ੍ਰਸ਼ਾਸਨ ਦੇ ਵੱਲੋਂ ਟਰੈਕਟਰ ਦੇ ਵਿੱਚ ਪਾਉਣ ਲਈ ਡੀਜ਼ਲ ਦਿੱਤਾ ਜਾਂਦਾ ਹੈ। ਲੋਕਾਂ ਨੂੰ ਮਿੱਟੀ ਭਰਨ ਲਈ ਗੱਟੇ ਅਤੇ ਹੋਰ ਸਮੱਗਰੀ ਮੁਹੱਈਆ ਕਰਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਲੋਕਾਂ ਦੀ ਮੰਗ ਮੁਤਾਬਿਕ JCB ਮਸ਼ੀਨਾਂ ਵੀ ਭੇਜੀਆਂ ਜਾ ਰਹੀਆਂ ਹਨ। ਪਟਵਾਰੀ ਅਤੇ ਤਹਿਸੀਲਦਾਰ ਸੰਬੰਧਿਤ ਇਲਾਕਿਆਂ ਦੇ ਵਿੱਚ ਲਗਾਤਾਰ